ਹੈਲੋ welcome ਦੋਸਤੋ, ਸਵਾਗਤ ਕਰਦੇ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲੈ ਕੇ ਆ ਗਏ ਤੁਹਾਡੇ ਲਈ ਇੰਡੀਅਨ ਦੀ ਇੱਕ ਹੋਰ ਨਵੀਂ ਵੀਡੀਓ। ਇੰਨੇ ਚਿਰ ਦਾ ਸਬਰ ਸਫਲ ਹੋਇਆ, ਸਫਲ। ਤੇ ਬਾਕੀ ਤੇ ਅੱਜ ਦੇ ਮਗਰ ਪਾਉਣਾ ਅੱਜ ਆਪਾਂ ਟਰਾਲਾ ਤੇਰੀ ਭੈਣ ਕਰਤਾ ਕੁੰਡਾ ਅਗਲਿਆਂ ਦਾ ਕਿ ਨਹੀਂ ਬਚ ਗਿਆ ਮਿੱਤਰੋ। ਗਾਂਹ ਕਰਕੇ ਮੈਂ ਇਸ ਤਰ੍ਹਾਂ ਟਰਾਲਾ ਪਾਉਣਾ ਤੇ ਫੇਰ ਕਰਦੇ ਆਪਾਂ ਗੱਲਬਾਤ ਅੱਗੇ। ਲਓ ਵੀ ਮਿੱਤਰੋ, ਦੋ ਟਰਾਲੇ ਪਾਲੇ। ਖਿੱਚਲਾ ਖਿੱਚਲਾ ਮੱਖਣਾ, ਤੋਰ ਕੇ ਵੇਖੀਏ ਹੁਣ ਕੀ ਕਰਦਾ ਮੱਖਣ ਮੇਰਾ ਮੇਰੇ ਵੀਰ। ਇਹ ਚੱਲ ਝੋਟਿਆ, ਲੈ ਪੀਂਦਾ ਥੋੜਾ ਥੋੜਾ। ਇੱਕ ਦੇ ਮਿੱਤਰਾ ਝੋਟਾ ਬੁੱਕਦਾ ਹੀ ਆਉਂਦਾ ਹੈ, ਝੋਟਾ ਬੁੱਕਦਾ ਹੀ ਆਉਂਦਾ ਹੈ। ਤੇ ਵੀ ਹੁਣ ਆਪਾਂ ਸਵਰਾਜ ਦੀ ਟੈਸਟਿੰਗ ਕਰਿਆ ਕਰਾਂਗੇ। ਤੇ ਮਿੱਤਰੋ, ਬਾਕੀ ਬਹੁਤ ਜਲਦ ਹੀ ਆਪਾਂ ਐਫ ਐਸ ਥ੍ਰੀ ਲੈ ਕੇ ਆਵਾਂਗੇ। ਬਹੁਤੇ ਜਲਦੀ ਰੇ ਬਾਬਾ, ਬਹੁਤੇ ਜਲਦੀ ਰੇ ਬਾਬਾ, ਬਹੁਤੇ ਜਲਦੀ ਰੇ ਬਾਬਾ। ਆਪਾਂ ਐਸ ਥ੍ਰੀ ਬੜੀ ਜਲਦ ਹੀ ਲਿਆਉਣ ਜਾ ਰਹੇ ਅੜਕਣਾ। ਤੇ ਬਾਕੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੇ ਵੀਡੀਓ ਵਧੀਆ ਲੱਗਦਾ। ਤੇ ਆਪਾਂ ਰਾਏ ਪਾਉਣੇ ਆ ਕੱਚੇ, ਤੇਰੀ ਭੈਣ ਮੁੰਡਾ ਕਰਾ ਕੇ ਬਹਿ ਗਏ। ਚੱਲ ਝੋਟਿਆ ਐ ਮਿੱਤਰ, ਮੈਂ ਦਾ ਧੂੰਆਂ ਮੱਠਾ ਮੱਠਾ। ਇਹਨੂੰ ਕੀ ਲੱਛਣ ਬਣਾਈ ਆ? ਕੀ ਹੁੰਦੀ ਸਵਰਾਜ? ਸਵਰਾਜ ਸਵਰਾਜ ਨੂੰ ਸਵਰਾਜ ਦੀ ਕਰ ਦਿੰਦੇ ਹੁੰਦਾ ਟਰਾਲਿਆਂ ਨੂੰ। ਹੈਂ, ਦੋ ਦੋ ਮਸ਼ੀਨ। ਮਜ਼ਾਕ ਕਰਦਾ ਮਿੱਤਰੋ, ਮਜ਼ਾਕ ਮਜ਼ਾਕ ਕਰਨਾ ਚਾਹੀਦਾ, ਦਿਲ 'ਚ ਨੀਵਾਂ ਹੋਏ ਕਰਨਾ ਚਾਹੀਦਾ, ਚੰਗਾ ਹੁੰਦਾ। ਚੱਲ ਝੋਟਿਆ, ਬੁੱਕਦਾ ਹੀ ਫੁੱਲ ਬਾਰਿਸ਼ ਹੋਈ ਪਈ ਮਿੱਤਰੋ, ਧੂੰਆਂ ਤੇ ਧੂੰਆਂ ਕੱਢੀ ਜਾਂਦਾ ਝੋਟਾ। ਮਿੱਤਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਮੇਰਾ ਵੀਰ ਪਲੀਜ਼ ਮੇਰੇ ਵੀਰ। ਆਪਾਂ ਫਿਰ ਲਾਈਵ ਬਲੌਗ ਵੀ ਲੈ ਕੇ ਆਵਾਂਗੇ, ਲਾਈਵ ਲਾਈਵ ਲਾਈਵ। ਤੇ ਜੇ ਹੋਰ ਤੁਸੀਂ ਆਖਣਾ ਤਾਂ ਆਪਾਂ ਹੋਮ ਟੂਰ ਵੀ ਤੁਹਾਨੂੰ ਹੋਮ ਟੂਰ ਵੀ ਵਲੌਗ ਬਣਾਉਣੇ ਆ, ਉਹ ਵੀ ਬਣਾਵਾਂਗੇ ਤੇ ਮਤਲਬ ਕਰਾਂਗੇ। ਫੋਲੋ ਫੋਲੋ ਕਰ ਲਿਓ। ਇੰਸਟਾਗਰਾਮ।
ਤਿਆਰੀ ਹੈਗੀ ਆ। ਜਸ਼ਨ ਭੁੱਲਰ ਸਤੱਤਰ ਜਾ ਕੇ ਚੈੱਕ ਆਊਟ ਕਰਿਓ। ਇੱਕ ਹਜ਼ਾਰ ਫੋਲੋਵਰ ਇੱਕ ਜਾ ਕੇ ਕਰੀਏ। ਆ ਚੱਕ ਮਾਰਦਾ ਲਾਤਾਂ, ਬੀਪੀ ਘੱਟਦਾ ਲੱਗ ਪਿਆ ਕਸਮ ਦੀ। ਇੱਧਰ ਨੂੰ ਕਰਿਸ਼ਮਾ ਇਹ ਕਰਕੇ ਚਾਰ। ਮਿੱਤਰੋ, ਅਗਲੀ ਵੀਡੀਓ 'ਚ ਆਪਾਂ ਇੱਥੇ ਹੀ ਮੈਂ ਰਹਿਣਾ ਸ਼ੁਰੂ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ ਆ। ਮਿਲਦੇ ਆ ਤੁਹਾਨੂੰ ਫਿਰ ਅਗਲੇ ਵਲੋਗ ਦੇ ਵਿੱਚ। ਓਨੇ ਚਿਰ ਲਈ good bye bye, good bye bye.